ਨਮਸ਼ਾਤ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਤੇ ਪੇਸ਼ ਆ ਜਲਾਸ਼ੀਲ ਭਗਤ ਸਿੰਘ ਦਾ ਕਰਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਵੈਗੋਜੀਕੀ ਫਤੇ ਮੈਂ ਮਨਜੀਤ ਕੌਰ ਥਿਆੜਾ ਐਸ ਵੇਲੇ ਅਸੀਂ ਸਿਮਰ ਕੋਸਮੈਟਿਕ ਉੱਤੇ ਖੜੇ ਆ ਇਹ ਹਰ ਸਿਮਰ ਜੀ ਨੇ ਆਪਣਾ ਬਹੁਤ ਹੀ ਅੱਛੀ ਸਿਮਰ ਕੋਸਮੈਟਿਕ ਦਾ ਜੋ ਉਦਘਾਟਨ ਕੀਤਾ ਹੈ ਤੇ ਇੱਥੇ ਸਾਰੇ ਹੀ ਪ੍ਰੋਡਕਟਸ ਅਵੇਲੇਬਲ ਨੇ ਤੁਸੀਂ ਇੱਕ ਵਾਰ ਆ ਕੇ ਇੱਥੇ ਜ਼ਰੂਰ ਵਿਜ਼ਿਟ ਕਰੋ ਅਤੇ ਸਾਰੀ ਤਰ੍ਹਾਂ ਦੇ ਪ੍ਰੋਡਕਟਸ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੁੰਦੇ ਹਨ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਤੁਸੀਂ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰੋ ਥੈਂਕ ਯੂ ਸੋ ਮਚ ਸਰ ਸ਼ਕੰਜੀ ਮੈਂ ਹਰਸ਼ਮੋ ਕੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸ਼ਸ਼ੇਖਾ ਇਹ ਅੱਜ ਬਾਈਗਰਜੀ ਦੀ ਮਿਹਰ ਨਾਲ ਇਹ ਸਿਮਰ ਕੋਸਮੈਟਿਕਸ ਜਿਹੜਾ ਸ਼ੋਰੂਮ ਆਪਾਂ ਅੱਜ ਖੋਲੇ ਆ ਉਦਘਾਟਨ ਕੀਤਾ ਤੇ ਆਪ ਸਭ ਦੀਆਂ ਮੈਨੂੰ ਵੈਲ ਵਿਸ਼ਸ ਚਾਹੀਦੀਆਂ ਨੇ ਦੇਖੋ ਆ ਸਾਰੇ ਪ੍ਰੋਡਕਟਸ ਸਾਨੂੰ ਤੁਸੀਂ ਦੇਖ ਸਕਦੇ ਹੋ ਸਾਰੇ कॉस्मैटिक्स का सारे बॉडी केयर प्रोडक्ट्स परफ्यूम्स एवरीथिंग लाइक रिगार्डिंग स्टूडेंट्स चिल्ड्रन सारे बच्चों के लेडीज़े कॉस्मैटिक्स ज्यूलरी अपना बेसिक जो है ज्यूलरी का है तो कोसमैटिक्स का लेडीज़ का खेल खास करके तो बाकी मैं अपने सारे नवशहर के भैन भ्रावान रिक्वेस्ट करा एक बार अथे आन मैं उम्मीद है कि तुम सारा समान पसंद आएगा क्योंकि असी बहुत मेहनत करके चूज करके अपने वालों सारे बहुत मेहनत करते हैं पर असी फिर भी कोशिश की थी है कि सारे बजट हो सब तो नवा शहर मैं नहीं कहती सब तो सस्ता या जो भी है अपने वालों सब तो रीजनेबल रेट्स लगाएंगे सी मैं उम्मीद है सब पसंद आएगा थैंक यू मौका लगेगा जरूर विजिट करियो सिमर कॉस्मेटिक्स रंजीत नगर स्लो रोड नवा मैं, मैं रो शहर मैं बहादुर समाज सेवक मैं अ ਸਿਮਰ ਕੋਰ ਤੇ ਗਰਨਦਰ ਕੋਰ ਸਿਮਰ ਕੋਰ ਸਿਮਰ ਕੋਰ ਮੈਟਰ ਤੇ ਇਹ ਕਿਹੜੀ ਕਲੋਨੀ ਹੈ ਇਹ ਸਲੋ ਰੋਡ ਨਵਾਂ ਸ਼ਹਿਰ ਸਲੋ ਰੋਡ ਨਵਾਂ ਸ਼ਹਿਰ ਇੱਥੇ ਅੱਜ ਮੈਂ ਇਹਨਾਂ ਦੇ ਮੌਕੇ ਤੇ ਆਇਆ ਔਰ ਮੈਂ ਪਰਮਾਤਮਾ ਮੋੜੇ ਅਰਦਾਸ ਕਰਦਾ ਕਿ ਇਹਨਾਂ ਨੂੰ ਪਰਮਾਤਮਾ ਚੜ੍ਹੀ ਦੇਵੇ ਸੱਚੇ ਪਾਤਸ਼ਾਹ ਔਰ ਮੈਂ ਇਹ ਵੀ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਇੱਕ ਅਪੀਲ ਕਰਦਾ ਵੀ ਮੈਂ ਅੱਜ ਜੋ ਦੇਖਿਆ ਆ ਸਾਰੇ ਸ਼ਹਿਰ ਨਾਲੋਂ ਇੱਥੇ ਹਰ ਚੀਜ਼ ਜਿਹੜੀ ਆ ਬਹੁਤ ਘੱਟ ਰੇਟ ਤੇ ਮਿਲਦੀ ਆ ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਇਹ ਬੇਨਤੀ ਕਰਦਾ ਵੀ ਤੁਸੀਂ ਆਓ ਇੱਥੇ ਆ ਕੇ ਆਪਣਾ ਜੋ ਵੀ ਤੁਹਾਡੀ ਮਨਪਸੰਦ ਚੀਜ਼ ਹੈਗੇ ਆ ਇੱਥੇ ਲੈ ਕੇ ਜਾਓ ਔਰ ਸੇਵਾ ਦਾ ਮੌਕਾ ਦਿਓ ਇਹਨਾਂ ਕਹਿੰਦਾ ਹੋਇਆ ਮੈਂ ਇਸ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਜੈ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਬਲਰਾਜ ਕੁਮਾਰ ਸੂਵਰ ਰੋਡ ਨਵਾਂ ਸ਼ਹਿਰ ਦੇ ਬਿਲਕੁਲ ਸਿਮਰ ਕੋਸਮੈਟਿਕ ਜੋ ਖੁੱਲਿਆ ਹੈ ਸ਼ਹਿਰ ਦੇ ਸਭ ਤੋਂ ਸਸਤਾ ਸਮਾਨ ਆਪਾਂ ਇੱਥੋਂ ਲੈ ਸਕਦੇ ਹਾਂ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਇੱਕ ਵਾਰੀ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਸਿਮਰ ਕੋਸਮੈਟਿਕ ਸੂਆ ਰੋਡ ਨਮਾ ਸ਼ਹਿਰ ਨੀਅਰ ਪ੍ਰਿੰਸ ਇਨਕਲੇਵ ਥੈਂਕ ਯੂ ਸਿਮਰ ਕੋਸਮੈਟਿਕ ਵੱਲੋਂ ਬੋਲ ਰਹੀ ਹਾਂ ਗਿਆ ਤੇ ਇੱਥੇ ਆਓ ਅੱਗੇ ਕਾਫੀ ਅੱਛਾ ਹੈ ਇੱਥੇ ਸਮਾਨ ਜੇ ਤੁਸੀਂ ਸਿਲੈਕਟ ਕਰੋਗੇ ਤੇ ਤੁਹਾਨੂੰ ਅੱਛਾ ਹੀ ਲੱਗੇਗਾ ਜ਼ਰੂਰ ਆ ਨਾ ਇੱਕ ਵਾਰੀ ਆ ਕੇ ਦੇਖੋ ਕਿੰਨਾ ਫਾਇਦੇਮੰਦ ਹੈ ਮੈਂ ਕੁਲਵਿਸ਼ਨ ਸਿੰਘ ਬੋਲ ਰਿਹਾ ਜੀ ਮੈਂ ਸਿਮਰ ਦਾ ਗ੍ਰੈਂਡਫਾਦਰ ਹਾਂ ਤੇ ਇੱਥੇ ਅਸੀਂ ਇੱਕ ਸਿਮਰ ਕਲੈਕਸ਼ਨਸ ਖੋਲਿਆ ਜਿਹਦੇ ਵਿੱਚ ਕੇ ਸਾਰੀ ਕੋਸਮੈਟਿਕਸ ਹੈ ਹੋਰ ਵੀ ਚੀਜ਼ਾਂ ਬਾਕੀ ਸਾਰੀਆਂ ਹੈਗੀਆਂ ਔਰ ਬਹੁਤ ਅੱਛੀ ਕੁਆਲਿਟੀ ਦੀਆਂ ਚੀਜ਼ਾਂ ਅਸੀਂ ਰੱਖੀਆਂ ਔਰ ਪਹਿਲੀ ਵਾਰੀ ਨਵਾਂ ਸ਼ਹਿਰ ਦੇ ਵਿੱਚ ਇਧਰ ਸਲੋ ਰੋਡ ਤੇ ਖੋਲਿਆ ਜਾ ਰਿਹਾ ਪਲੀਜ਼ ਇੱਕ ਵਾਰੀ ਦਰਸ਼ਨ ਦਿਓ ਆ ਕੇ ਤੇ ਆਪਣਾ ਸੇਵਾ ਦਾ ਮੌਕਾ ਦਿਓ ਤੇ ਨਾਲ ਤੁਸੀਂ ਇੱਥੇ ਆ ਕੇ ਆਨੰਦ ਲਓ ਆਪਣਾ ਮਾਣੋ ਹੈਲਟਮੈਂਟ ਕੈਂਚੀ ਰੱਖ ਦਿਓ ਜੀ ਫੋਟੋ ਕਰਵਾ ਦਿਓ ਕੈਂਚੀ ਰੱਖੋ ਜੀ ਤੇ ਸਰ ਮੇਰੇ ਵੱਲੋਂ ਜੈਪੀਨ ਜੈ ਭਾਰਤ ਅੱਜ ਦੇ ਇਸ ਵਿਸ਼ੇਸ਼ ਖੂਨਦਾਨ ਕੈਂਪ ਵਿੱਚ ਜਿੰਨੇ ਵੀ ਡੋਨਰ ਆਏ ਉਹਨਾਂ ਦਾ ਮੈਂ ਤੁਹਾਨੂੰ ਬਹਿਰ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਵੀ ਸੱਜਣਾ ਨੇ ਇਸ ਖੂਨਦਾਨ ਕੈਂਪ ਵਿੱਚ ਜਿਸ ਤਰ੍ਹਾਂ ਵੀ ਕੋਈ ਯੋਗਦਾਨ ਦਿੱਤਾ ਉਹਦੇ ਲਈ ਵੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਧੰਨਵਾਦ ਅੱਜ ਅਸੀਂ ਯਾਦ ਪਾਵਰ ਪੌਂਡ ਨੂੰ ਨਮਾਸ਼ਕਾਰ ਦੇ ਸਮੂਹ ਮੁਲਾਜ਼ਮਾਂ ਨੂੰ ਬਾਬਾ ਸਾਹਿਬ ਡਾਕਟਰ ਕੀਬਰਾਉਂਡਿਕ ਜੀ ਦੇ 180 ਨੰਬਰ ਦੇ ਤੇ ਬਲੱਡ ਰਿਚਰੈਂਪ ਲਗਾਉਣ ਜਾ ਰਹੇ ਆ ਤੇ ਜਿਹਦੇ ਵਿੱਚ ਵੀਡੀ ਮਲਾਜ਼ਮਾਂ ਮਰੋਂ ਖੂਨਦਾਨ ਕਰ ਲਈ ਬਹੁਤ ਜ਼ਿਆਦਾ ਪਛਾਹ ਪੈ ਜਾ ਰਿਹਾ ਸੋ ਅਸੀਂ ਆਪਣੇ ਆਪਣੇ ਭਾਗਾਂ ਵਾਲੇ ਮਹਿਸੂਸ ਕਰਦੇ ਆ ਕਿ ਜਿਨ੍ਹਾਂ ਨੇ ਦੇਸ਼ ਦਾ ਸਬਦਾਨ ਲਿਖਿਆ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਪੀਬਰਾ ਅੰਬੇਡਕਰ ਦੇ ਜਨਮ ਦਿਨ ਤੇ ਅਸੀਂ ਇਹ ਨੇਕ ਦਾ ਕੰਮ ਨੇਕ ਕੰਮ ਮਨੁੱਖਤਾ ਦੀ ਭਲਾਈ ਵਾਲਾ ਕੰਮ ਕਰਕੇ ਆਪਣੇ ਆਪ ਨੂੰ ਬੜੇ ਬੜਬੁੱਲੇ ਸਮਝ ਰਹੇ ਆ ਜਿਨ੍ਹਾਂ ਸਤਿਕਾਰਯੋਗ ਸੱਜਣਾ ਨੇ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਖੂਨਦਾਨ ਕਰਕੇ ਆਪਣਾ ਆਪਣਾ ਅਸੀਂ ਬਤੌਰ ਕੈਂਪ ਦੇ ਪ੍ਰਬੰਧਕ ਕੌਣ ਦੇ ਨਾਤੇ ਉਹਨਾਂ ਸਾਰੇ ਖੂਨਦਾਨੀਆਂ ਦਾ ਦਿਲ ਦੀਆਂ ਗਹਿਰਾਂ ਜਿਥੋਂ ਧੰਨਵਾਦ ਕਰਦੇ ਆਂ ਤੇ ਆਸ ਵੀ ਰੱਖਦੇ ਆਂ ਕਿ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਹੀ ਜਦੋਂ ਵੀ ਆਉਣ ਵਾਲੇ ਸਮੇਂ 'ਚ ਬਾਬਾ ਸਾਹਿਬ ਦਾ ਜਨਮ ਦਿਨ ਆਵੇਗਾ ਇਸੇ ਤਰ੍ਹਾਂ ਲਗਾਤਾਰ ਜਿਹੜਾ ਖੂਨਦਾਨ ਕੈਂਪ ਲਗਾ ਕੇ ਆਪਾਂ ਬਾਬਾ ਸਾਹਿਬ ਨੂੰ ਸਮਰਪਿਤ ਕਰਦੇ ਰਹਾਂਗੇ ਤੇ ਜਿਨ੍ਹਾਂ ਖੂਨਦਾਨੀਆਂ ਨੇ ਇੱਕ ਵਾਰ ਫਿਰ ਮੈਂ ਬੇਨਤੀ ਕਰੂੰਗਾ ਧੰਨਵਾਦ ਕਰੂੰਗਾ ਕਿ ਜਿਨ੍ਹਾਂ ਖੂਨਦਾਨੀਆਂ ਨੇ ਇਸ ਖੂਨਦਾਨ ਕੈਂਪ ਦੇ ਵਿੱਚ ਖੂਨਦਾਨ ਕਰਕੇ ਬੜਮੱਲਾ ਯੋਗਦਾਨ ਪਾਇਆ ਉਹਨਾਂ ਦਾ ਸਾਡੇ ਬਲਉਦਦੀਆਂ ਕਹਿ ਰਹੇ ਨੇ ਤੁਹਾਨੂੰ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲੱਡ ਸੈਂਟਰ ਰਾਮਾ ਰੋਡ ਨਵਾਂ ਸ਼ਹਿਰ ਬਲਉਦ ਤੱਕ ਨਿੱਕੀ ਸੇਯੋਗ ਦਿੱਤਾ ਜਾ ਰਿਹਾ ਹੈ ਮੋਨ ਸਿੰਘ ਜੀ ਬੂਟਾ ਉਟਾਲਾ ਨੇ ਪਰਦੇ ਹੋਏ ਸਾਥੀਆਂ ਨੇ ਇਸ ਕਮਪਟ ਦੇ ਵਿੱਚ ਬਟਕਾ ਹਸਪਤਾਲਿਆ ਬੀਡੀਸੀ ਬਲੱਡ ਬੈਂਕ ਉਹਨਾਂ ਸਾਰਿਆਂ ਨੂੰ ਪ੍ਰਣਾਮ ਕਰਦਾ ਹੈ ਇਹ ਹਰ ਸਾਲ ਬਾਬਾ ਜੀ ਦੀ ਯਾਦ ਵਿੱਚ ਖੂਨ ਗਾਂ ਕੈਂਪ ਜਿਹੜਾ ਲਗਵਾਇਆ ਜਾਂਦਾ ਬਾਬਾ ਜੀ ਨੂੰ ਯਾਦ ਕਰਨ ਦਾ ਇੱਕ ਬੜਾ ਵਧੀਆ ਨੇਕ ਤਰੀਕਾ ਹੈ ਇਸ ਤਰੀਕੇ ਦੇ ਨਾਲ ਖੂਨ ਦੀ ਘਾਟ ਸਤਕਾ ਦਾਦਾ ਲਮਰੀਜ਼ਾਂ ਨੂੰ ਦੀ ਬੁਝਰੇ ਵੀ ਜੀਵਨ ਜੋਗ ਨੂੰ ਉਚਿਤ ਮਗਾਏ ਰੱਖਣ ਦੇ ਵਿੱਚ ਸਹਾਇਤਾ ਮਿਲਦੀ ਹੈ ਇਸ ਤੋਂ ਵਧੀਆ ਤਰੀਕਾ ਹੋਰ ਕੋਈ ਵੀ ਨਹੀਂ ਹੋ ਸਕਦਾ ਹੈ ਕਪਟ ਨੀਵਲਾਉ ਮੇਕਰ ਦੀ ਯਾਦ ਇੱਕ ਦੋ ਨਾਰੇ ਬੁਲੰਦ ਕਰੋ ਪਹਿਲੇ डॉक्टर भीमराव अंबेडकर अमर रहे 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 रत्न डॉक्टर बी अंबेडकर अमर रहे अमर रहे खून दान जीवन दान जीवन दान जीवन दान खून दान जीवन दान जीवन दान जीवन दान खून दान महादान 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 खून दान महा ਇਸ ਸੱਜਣ ਸ਼ਿੰਤਲ ਸਿੰਘ ਨਗਰ ਦਾ ਸਵਰਗ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਤਲਫੇਰ ਨਮੀਆਂ ਤੇ ਤਾਲੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸੀ ਨੂੰ ਇਜਾਜ਼ਤ ਦਿਓ ਧੰਨਵਾਦ